ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਲਗਭਗ 7 ਵਜਣ ਵਾਲੇ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਗਰਮ ਹਵਾ ਜਿਹੜੀ ਹੈ ਲੋ ਲੋ ਵਗ ਰਹੀ ਹੈ ਹਲੇ ਵੀ। ਦੇਖੋ ਤੁਸੀਂ, ਅਸੀਂ ਆਲ੍ਹਣੇ ਲਾਏ ਹੋਏ ਆ ਪੰਛੀਆਂ ਵਾਸਤੇ ਤੇ ਬਹੁਤ ਸਾਰੇ ਰੁੱਖ ਲੱਗੇ ਹੋਏ ਆ ਘਰੇ। ਤੇ ਦੇਖੋ, ਇਹ ਸਾਡਾ ਗਾਰਡਨ ਹੈ। ਇਹ ਘਾਹ ਲੱਗਿਆ ਹੋਇਆ। ਤੇ ਆਹ ਸਾਡੀਆਂ ਸਬਜ਼ੀਆਂ ਦੇਖੋ ਤੁਸੀਂ। ਤੇ ਜਿਹੜਾ ਪਾਸਾ ਤਾਂ ਆਹ ਹੈਗਾ ਗਾਰਡਨ ਵਾਲਾ, ਜਿੱਥੇ ਰੁੱਖ ਹੈ, ਇਹ ਤਾਂ ਹੈਗਾ ਕੁਛ ਠੰਡਾ, ਕਿਉਂਕਿ ਰੁੱਖ ਆ ਚਾਰ ਚੁਫੇਰੇ। ਤੇ ਇੱਥੇ ਅਸੀਂ ਆ ਦੇਖੋ ਜਿਵੇਂ ਗਮਲੇ ਆ ਸਾਰੇ, ਇਹਦੇ 'ਚ ਜਿਹੜੇ ਪਲਾਂਟਸ ਗਰਮੀ ਮੰਨਦੇ ਆ, ਉਹਨੂੰ ਇੱਥੇ ਰੱਖਿਆ ਹੋਇਆ ਅਸੀਂ। ਤੇ ਕਿਉਂਕਿ ਚੀਕੂ ਆ ਜਿਹੜਾ, ਚੀਕੂ ਦੇ ਥੱਲੇ ਕੂਲਿੰਗ ਕਾਫੀ ਹੁੰਦੀ ਹੈ। ਵੈਸੇ ਹਰ ਇੱਕ ਰੁੱਖ ਦੇ ਥੱਲੇ ਕੂਲਿੰਗ ਇਫੈਕਟ ਹੁੰਦਾ। ਤੇ ਇਹਨੇ ਜਿਹੜੇ ਥੱਲੇ ਪਏ ਹੈ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਟਮਾਟਰ ਹੈ, ਇਹ ਕੋਲੀਅਸ ਹੈ, ਹੋਰ ਬੜੇ ਸਾਰੇ ਸਿੰਗੋਨੀਅਮ ਹੈ, ਬੜੇ ਸਾਰੇ ਪੌਦੇ ਹੈ, ਤਾਂ ਇਹ ਇੱਥੇ ਰੱਖੇ ਹੋਏ ਆ ਠੰਡਕ ਦੇ ਵਿੱਚ। ਪਰ ਗੱਲ ਇਹ ਹੈ ਕਿ ਅਸੀਂ ਰੁੱਖ ਲਗਾਏ ਆਪਣੇ ਘਰੇ, ਪਰ ਬਹੁਤ ਸਾਰੇ ਆਸੇ-ਪਾਸੇ ਘਰ ਇਹੋ ਜਿਹੇ ਹੈ ਜਿਨ੍ਹਾਂ ਦੇ ਸਿਰਫ ਫਰਸ਼ ਲੱਗਿਆ ਹੋਇਆ। ਤੇ ਇੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਜਬੂਰੀ ਵੀ ਹੈ ਕਿ ਉਹ ਰੁੱਖ ਨਹੀਂ ਲਾ ਸਕਦੇ, ਉਹਨਾਂ ਕੋਲ ਜਗ੍ਹਾ ਦੀ ਘਾਟ ਹੈ, ਥਾਂ ਥੋੜ੍ਹਾ, ਉਹ ਰੁੱਖ ਕਿੱਥੇ ਲਾਉਣ। ਗਲੀਆਂ ਦੇ ਵਿੱਚ ਵੀ ਜਿਹੜਾ ਥਾਂ ਨਹੀਂ ਹੁੰਦਾ ਕਿ ਗਲੀ ਦੇ ਵਿੱਚ ਰੁੱਖ ਲਾ ਲੈਣ। ਜੇ ਰੁੱਖ ਲਾ ਲੈਂਦੇ ਹੈ ਤਾਂ ਜਿਹੜੇ ਜਾਨਵਰ ਹੈ, ਅਵਾਰਾ ਪਸ਼ੂ ਹੈ, ਉਹ ਰੁੱਖਾਂ ਨੂੰ ਖਾ ਜਾਂਦੇ ਆ।
ਗਲੀ ਦੇ ਵਿੱਚ ਸੁਹਾਂਜਣੇ ਦਾ ਰੁੱਖ ਅਸੀਂ ਲਾਇਆ ਸੀ, ਦੇਖ ਸਕਦੇ ਹੋ। ਇਹ ਅਸੀਂ ਲਾਇਆ ਸੀ ਟਕੋਮਾ। ਇਹਨੂੰ ਅਸੀਂ ਬੜਾ ਚਿਰ ਸਹਾਰਾ ਦੇ ਕੇ, ਇਹਨੂੰ ਕਿਸੇ ਨਾਲ ਕੰਡਿਆਂ ਦਾ ਸਹਾਰਾ ਦੇ ਕੇ, ਵਾੜ ਲਾ ਕੇ ਅਸੀਂ ਇਹਨੂੰ ਵੱਡਾ ਕੀਤਾ ਸੀ। ਪਰ ਜਿਹੜੇ ਅਵਾਰਾ ਪਸ਼ੂ ਹੈ, ਢੱਠੇ ਹੈ, ਉਹ ਜਦੋਂ ਭੁੱਛਰੇ ਆਉਂਦੇ ਹੈ ਤਾਂ ਸਭ ਤੋਂ ਪਹਿਲਾਂ ਪਤਾ ਨਹੀਂ ਇਹਦੇ ਨਾਲ ਕੀ ਵੈਰ ਹੈ ਵੀ ਇਹਨੂੰ ਹੀ ਉਹ ਸਿੰਗ ਮਾਰ ਮਾਰ ਕੇ, ਢੁੱਡਾਂ ਮਾਰ ਮਾਰ ਕੇ ਤੋੜ ਜਾਂਦੇ ਆ। ਪਰ ਫਿਰ ਵੀ ਦੇਖੋ ਵਿਚਾਰਾ ਕਾਫੀ ਇਹ ਵੱਡਾ ਹੋ ਗਿਆ, ਫੁੱਟਿਆ ਅਤੇ ਇਹਨੇ ਕੱਢ ਲੈਣਾ, ਆਪਦਾ ਮੁੱਢ ਬਣਾ ਲੂਗਾ। ਚਲੋ ਆਪਾਂ ਤਾਂ ਇਹੀ ਕਹਿੰਦੇ ਹਾਂ। ਦੋ ਰੁੱਖ ਦੇਖ ਸਕਦੇ ਹੋ, ਇਹ ਉੱਗੇ ਸੀ ਆਪੇ ਹੀ ਗਲੀ ਦੇ ਵਿੱਚ, ਇੱਥੇ ਆਪੇ ਉੱਗੇ ਸੀ ਇਹ, ਅਤੇ ਅਸੀਂ ਇਹਨਾਂ ਨੂੰ ਪਾਣੀ ਪਾਉਂਦੇ ਰਹੇ। ਇੱਕ ਇਹਨਾਂ ਦੇ ਵਿੱਚੋਂ ਆ ਡੇਕ ਹੈ, ਇਹ ਬਰਕੈਨ ਹੈ, ਅਤੇ ਇਹ ਵੱਡੀਆਂ ਹੋ ਗਈਆਂ ਹੁਣ, ਇਹਨਾਂ ਨੂੰ ਅਸੀਂ ਬਚਾ ਲਿਆ। ਅਤੇ ਆਹ ਲੱਗੀ ਹੈ ਨਾਲ ਹੀ ਝਾੜ ਕਰੇਲਿਆਂ ਦੀ ਵੇਲ, ਇਹਨੂੰ ਝਾੜ ਕਰੇਲੇ ਲੱਗਦੇ ਆ ਬਹੁਤ ਸਾਰੇ। ਅਤੇ ਨਾਲ ਵਗਦਾ ਖਾਲਾ, ਜਿੱਥੇ ਮੈਂ ਤੁਹਾਨੂੰ ਦੱਸਿਆ ਵੀ ਸੱਪ ਜਿਹਦੇ ਵਿੱਚ ਰਹਿੰਦੇ ਆ ਬਹੁਤ ਸਾਰੇ, ਅਤੇ ਇੱਧਰ ਆ ਜਾਂਦੇ ਆ। ਤਾਂ ਗੱਲ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਰੁੱਖਾਂ ਦੀ ਕਿ ਰੁੱਖ ਲੱਗੇ ਹੋਣ, ਤਾਂ ਰੁੱਖ ਲਾਉਣ ਨੂੰ ਜਗ੍ਹਾ ਹੀ ਹੈ ਨਹੀਂ ਇੰਡੀਆ ਦੇ ਵਿੱਚ। ਕਿੱਥੇ ਲਾਉਣ ਲੋਕ ਰੁੱਖ, ਥਾਂ ਹੀ ਹੈ ਨਹੀਂ। ਅਤੇ ਜੇ ਲਾਉਂਦੇ ਆ, ਉਹ ਪਸ਼ੂ ਖਾ ਜਾਂਦੇ ਆ।